ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniya ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ, ਜੋ ਕਹਾਣੀ ਹੈ ਨਕਲੀ ਦੁੱਧ ਦੀ ਕਹਾਣੀ। ਜੇਕਰ ਤੁਹਾਨੂੰ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਹਰੇ ਭਰੇ ਖੇਤਾਂ ਨਾਲ ਭਰਿਆ ਹੋਇਆ ਸੀ। ਲੋਕ ਸਵੇਰ ਦੇ ਸੂਰਜ ਨਾਲ ਉੱਠਦੇ, ਗਾਵਾਂ ਮੱਝਾਂ ਦਾ ਦੁੱਧ ਕੱਢਦੇ ਅਤੇ ਖੁਸ਼ਹਾਲੀ ਨਾਲ ਆਪਣਾ ਦਿਨ ਗੁਜ਼ਾਰਦੇ ਸਨ। ਪਿੰਡ ਦੇ ਹਰ ਘਰ ਵਿੱਚ ਕੋਈ ਨਾ ਕੋਈ ਗਾਂ ਜਾਂ ਮੱਝ ਜ਼ਰੂਰ ਬੰਨ੍ਹੀ ਹੁੰਦੀ ਸੀ। ਦੁੱਧ ਵੇਚ ਕੇ ਹੀ ਕਈ ਪਰਿਵਾਰ ਆਪਣੇ ਬੱਚਿਆਂ ਨੂੰ ਪਾਲਦੇ ਸੀ, ਸਕੂਲ ਭੇਜਦੇ ਤੇ ਘਰ ਦਾ ਚੁੱਲ੍ਹਾ ਚਲਾਉਂਦੇ ਸੀ। ਪਿੰਡ ਦਾ ਸਭ ਤੋਂ ਵੱਡਾ ਦੁੱਧ ਪਾਉਣ ਵਾਲਾ ਇੱਕ ਘਰ ਸੀ, ਜਿਸ ਦਾ ਨਾਮ ਸੀ ਲੱਖਾ ਦੁੱਧ ਵਾਲਾ। ਲੱਖਾ ਬਚਪਨ ਤੋਂ ਹੀ ਗਾਂ ਮੱਝ ਪਾਲਦਾ ਸੀ। ਉਸ ਕੋਲ ਲਗਭਗ ਦਸ ਮੱਝਾਂ ਤੇ ਚਾਰ ਗਾਵਾਂ ਸਨ। ਪਿੰਡ ਦੇ ਲੋਕ ਉਸ ਤੋਂ ਹਰ ਰੋਜ਼ ਦੁੱਧ ਲੈਂਦੇ। ਸ਼ਹਿਰ ਵਿੱਚ ਵੀ ਉਹ ਦੁੱਧ ਵੇਚਣ ਜਾਂਦਾ ਸੀ। ਲੱਖੇ ਨੂੰ ਲੋਕ ਇਮਾਨਦਾਰ ਮੰਨਦੇ ਸਨ, ਕਿਉਂਕਿ ਕਦੇ ਵੀ ਉਸਨੇ ਦੁੱਧ ਵਿੱਚ ਪਾਣੀ ਨਹੀਂ ਸੀ ਪਾਇਆ। ਉਹ ਖਾਲਸ ਦੁੱਧ ਹੀ ਲੋਕਾਂ ਤੱਕ ਪਹੁੰਚਾਉਂਦਾ ਸੀ। ਪਰ ਹਰ ਸਮੇਂ ਦੇ ਨਾਲ-ਨਾਲ ਮੁਕਾਬਲਾ ਵੱਧਦਾ ਗਿਆ। ਨੇੜਲੇ ਸ਼ਹਿਰਾਂ ਤੋਂ ਨਵੇਂ-ਨਵੇਂ ਦੁੱਧ ਪਾਉਣ ਵਾਲੇ ਵਪਾਰੀ ਆਉਣ ਲੱਗੇ, ਜਿਹੜੇ ਦੁੱਧ ਨੂੰ ਸਸਤੇ ਰੇਟਾਂ ਤੇ ਵੇਚਦੇ ਸਨ। ਲੋਕਾਂ ਨੂੰ ਕੀ ਪਤਾ ਸੀ ਕਿ ਉਹ ਦੁੱਧ ਅਸਲ ਵਿੱਚ ਨਕਲੀ ਹੈ ਜਾਂ ਅਸਲੀ ਹੈ। ਉਹ ਲੋਕ ਰਾਤ ਨੂੰ ਜਾਗ-ਜਾਗ ਕੇ ਰਸਾਇਣ ਮਿਲਾ ਕੇ ਨਕਲੀ ਦੁੱਧ ਬਣਾਉਂਦੇ। ਉਹਨਾਂ ਨੂੰ ਮਕਸਦ ਸਿਰਫ ਪੈਸਾ ਕਮਾਉਣ ਦਾ ਸੀ, ਲੋਕਾਂ ਦੀ ਸਿਹਤ ਦਾ ਨਹੀਂ ਸੀ। ਇੱਕ ਦਿਨ ਸ਼ਹਿਰ ਤੋਂ ਆਇਆ ਇੱਕ ਮਨੁੱਖ, ਜਿਸ ਦਾ ਨਾਮ ਸੀ ਭੀਮਾ, ਉਸ ਨੇ ਲੱਖੇ ਨਾਲ ਗੱਲ ਕੀਤੀ। ਭੀਮੇ ਨੇ ਕਿਹਾ, ਲੱਖਿਆ, ਅੱਜ ਕੱਲ੍ਹ ਸਾਫ਼ ਸੁਥਰਾ ਦੁੱਧ ਕੌਣ ਖਰੀਦਦਾ? ਲੋਕਾਂ ਨੂੰ ਤਾਂ ਸਸਤਾ ਦੁੱਧ ਚਾਹੀਦਾ। ਵੇਖ, ਮੈਂ ਤੈਨੂੰ ਇੱਕ ਗੱਲ ਦੱਸਦਾ, ਜੇ ਤੂੰ ਮੇਰੇ ਵਰਗਾ ਨਕਲੀ ਦੁੱਧ ਬਣਾਉਣਾ ਸਿੱਖ ਲਏ ਨਾ, ਤਾਂ ਤੂੰ ਹਫ਼ਤੇ ਵਿੱਚ ਬਹੁਤ ਸਾਰਾ ਪੈਸਾ ਕਮਾ ਸਕਦਾ। ਲੱਖਾ ਹੈਰਾਨ ਹੋ ਗਿਆ, ਇਹ ਨਕਲੀ ਦੁੱਧ, ਉਹ ਕੀ ਹੁੰਦਾ ਭੀਮੇ? ਭੀਮਾ ਹੱਸ ਕੇ ਬੋਲਿਆ, ਬਹੁਤ ਆਸਾਨ ਹੈ। ਥੋੜਾ ਪਾਣੀ ਪਾ ਲਾ, ਫਿਰ ਯੂਰੀਆ ਪਾ ਲਾ, ਥੋੜਾ ਜਿਹਾ ਡਿਟਰਜੈਂਟ ਪਾਊਡਰ ਪਾ ਲਾ। ਦੁੱਧ ਮੋਟਾ ਵੀ ਲੱਗੇਗਾ ਤੇ ਸਵਾਦ ਵੀ ਇੱਕੋ ਜਿਹਾ ਹੋਵੇਗਾ ਤੇ ਲੋਕਾਂ ਨੂੰ ਪਤਾ ਵੀ ਨਹੀਂ ਲੱਗੇਗਾ। ਲੱਖੇ ਦਾ ਦਿਲ ਕੰਬ ਗਿਆ। ਉਸ ਨੂੰ ਪਤਾ ਸੀ ਕਿ ਇਹ ਸਭ ਕਰਨਾ ਬਹੁਤ ਗਲਤ ਗੱਲ ਹੈ, ਕਿ ਇਹ ਲੋਕਾਂ ਦੀ ਸਿਹਤ ਦੇ ਨਾਲ ਬਹੁਤ ਵੱਡਾ ਪਾਪ ਹੈ। ਪਰ ਦਿਲ ਦੇ ਕਿਸੇ ਕੋਨੇ ਵਿੱਚ ਲਾਲਚ ਵੀ ਜਾਗਿਆ। ਉਸ ਨੇ ਸੋਚਿਆ, ਜੇ ਇਹ ਸੱਚ ਹੈ ਤਾਂ ਮੈਂ ਵੀ ਹੋਰਾਂ ਵਾਂਗ ਪੈਸਾ ਕਮਾ ਸਕਦਾ, ਬੱਚਿਆਂ ਲਈ ਵੱਡਾ ਪੱਕਾ ਘਰ ਬਣਵਾ ਸਕਦਾ, ਟਰੈਕਟਰ ਵੀ ਖਰੀਦ ਸਕਦਾ।
ਅਗਲੇ ਦਿਨ ਲੱਖੇ ਨੇ ਆਪਣੇ ਮਨ ਵਿੱਚ ਸੋਚਿਆ ਕਿ ਇੱਕ ਵਾਰੀ ਕੋਸ਼ਿਸ਼ ਕਰਕੇ ਵੇਖਦਾ। ਉਸ ਨੇ ਇੱਕ ਬਾਲਟੀ ਵਿੱਚ ਥੋੜ੍ਹਾ ਜਿਹਾ ਦੁੱਧ ਲਿਆ, ਪਾਣੀ ਮਿਲਾਇਆ। ਉਸ ਨੂੰ ਲੱਗਿਆ ਕਿ ਕੋਈ ਫਰਕ ਨਹੀਂ ਪਿਆ, ਦੁੱਧ ਚਿੱਟਾ ਤੇ ਗਾੜ੍ਹਾ ਹੀ ਸੀ, ਲੋਕਾਂ ਨੇ ਸ਼ਿਕਾਇਤ ਵੀ ਨਹੀਂ ਕੀਤੀ। ਦੂਜੇ ਦਿਨ ਉਸਨੇ ਭੀਮੇ ਤੋਂ ਯੂਰੀਆ ਤੇ ਡਿਟਰਜੈਂਟ ਮੰਗ ਕੇ ਲਿਆ। ਉਸਨੇ ਥੋੜ੍ਹਾ ਜਿਹਾ ਹਿੱਸਾ ਮਿਲਾ ਕੇ ਵੇਖਿਆ, ਦੁੱਧ ਹੋਰ ਵੀ ਮੋਟਾ ਤੇ ਚਿੱਟਾ ਹੋ ਗਿਆ। ਲੱਖਾ ਬਹੁਤ ਖੁਸ਼ ਹੋਇਆ। ਉਸਨੇ ਸੋਚਿਆ, ਹੁਣ ਤਾਂ ਮੈਂ ਅਮੀਰ ਹੋ ਜਾਵਾਂਗਾ। ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਨਕਲੀ ਦੁੱਧ ਪੀਣ ਨਾਲ ਬੱਚਿਆਂ ਦੀਆਂ ਆਂਤਾਂ ਖਰਾਬ ਹੋਣਗੀਆਂ, ਬਜ਼ੁਰਗਾਂ ਨੂੰ ਬਿਮਾਰੀਆਂ ਲੱਗਣਗੀਆਂ ਅਤੇ ਲੋਕਾਂ ਦੀ ਜ਼ਿੰਦਗੀ ਨਾਲ ਖੇਡ ਹੋਵੇਗੀ। ਧਰਮਪੁਰੇ ਦੇ ਲੋਕ ਸਾਦੇ ਸਨ। ਉਹਨਾਂ ਨੂੰ ਇਹ ਪਤਾ ਨਹੀਂ ਸੀ ਕਿ ਉਹਨਾਂ ਦੇ ਘਰ ਆਉਣ ਵਾਲਾ ਦੁੱਧ ਹੁਣ ਪਹਿਲਾਂ ਵਰਗਾ ਨਹੀਂ ਸੀ ਰਿਹਾ। ਬੱਚੇ ਹਰ ਰੋਜ਼ ਦੁੱਧ ਪੀਂਦੇ। ਕੁਝ ਦਿਨਾਂ ਵਿੱਚ ਹੀ ਕਈ ਬੱਚਿਆਂ ਨੂੰ ਪੇਟ ਦਰਦ, ਉਲਟੀਆਂ ਅਤੇ ਬੁਖਾਰ ਹੋਣਾ ਸ਼ੁਰੂ ਹੋ ਗਿਆ। ਲੋਕਾਂ ਨੇ ਸੋਚਿਆ ਸ਼ਾਇਦ ਮੌਸਮ ਬਦਲਣ ਕਾਰਨ ਬਿਮਾਰੀ ਆ ਗਈ ਹੈ, ਪਰ ਹਕੀਕਤ ਕੁਝ ਹੋਰ ਹੀ ਸੀ। ਲੱਖੇ ਦਾ ਮਨ ਹੁਣ ਦੋ ਰਾਹਾਂ ਵਿੱਚ ਵੰਡਿਆ ਗਿਆ ਸੀ। ਇੱਕ ਪਾਸੇ ਉਹਦਾ ਈਮਾਨ ਉਸ ਨੂੰ ਕਹਿੰਦਾ ਕਿ ਲੱਖਿਆ, ਤੂੰ ਪਾਪ ਨਾ ਕਰ, ਲੋਕਾਂ ਦੀ ਸਿਹਤ ਨਾਲ ਖੇਡਣਾ ਸਭ ਤੋਂ ਵੱਡਾ ਗੁਨਾਹ ਏ। ਦੂਜੇ ਪਾਸੇ ਲਾਲਚ ਕਹਿੰਦਾ, ਲੱਖਿਆ, ਹੋਰ ਕੀ ਕਰੇਂਗਾ, ਸਭ ਕਰਦੇ ਹਨ, ਜੇ ਤੂੰ ਨਹੀਂ ਕਰੇਂਗਾ ਤਾਂ ਪਿੱਛੇ ਰਹਿ ਜਾਵੇਂਗਾ। ਉਹ ਰਾਤ ਨੂੰ ਸੌਂ ਨਹੀਂ ਸਕਦਾ ਸੀ। ਕਦੇ ਉਸ ਨੂੰ ਆਪਣੇ ਬੱਚਿਆਂ ਦਾ ਚਿਹਰਾ ਸਾਹਮਣੇ ਨਜ਼ਰ ਆ ਜਾਂਦਾ, ਕਦੇ ਉਹ ਸੋਚਦਾ ਕਿ ਮੈਂ ਕਿੱਡਾ ਵੱਡਾ ਪਾਪ ਕਰ ਰਿਹਾਂਗਾ। ਇਸ ਤਰ੍ਹਾਂ ਉਹ ਮਨ ਹੀ ਮਨ ਵਿੱਚ ਦੋ ਮਨ ਹੋ ਕੇ ਸੋਚ ਰਿਹਾ ਸੀ। ਜਦੋਂ ਉਹ ਸਾਰੀ ਰਾਤ ਸੋਚਦਾ ਰਿਹਾ ਤਾਂ ਉਸ ਦੇ ਮਨ ਵਿੱਚ ਖਿਆਲ ਆਇਆ। ਫਿਰ ਇੱਕ ਦਿਨ ਪਿੰਡ ਦੀ ਗੁਰਮੀਤ ਨੇ ਆਪਣੀ ਛੋਟੀ ਧੀ ਬਿੰਦੀ ਨੂੰ ਡਾਕਟਰ ਕੋਲ ਲੈ ਕੇ ਗਈ। ਬਿੰਦੀ ਨੂੰ ਕਈ ਦਿਨਾਂ ਤੋਂ ਪੇਟ ਦਰਦ ਸੀ। ਉਹ ਦੁੱਧ ਪੀਣ ਤੋਂ ਡਰਦੀ ਸੀ। ਡਾਕਟਰਾਂ ਨੇ ਦਵਾਈਆਂ ਦੇ ਦਿੱਤੀਆਂ, ਪਰ ਸਵਾਲ ਕੀਤਾ, ਤੁਸੀਂ ਕਿਤੇ ਨਵੇਂ ਥਾਂ ਦੁੱਧ ਲੈਣ ਲੱਗੇ ਹੋ? ਗੁਰਮੀਤ ਨੇ ਕਿਹਾ, ਜੀ ਨਹੀਂ, ਅਸੀਂ ਤਾਂ ਲੱਖੇ ਤੋਂ ਹੀ ਦੁੱਧ ਲੈਂਦੇ ਹਾਂ ਹਮੇਸ਼ਾ। ਡਾਕਟਰ ਨੇ ਗੰਭੀਰ ਨਾਲ ਕਿਹਾ, ਸਾਵਧਾਨ ਰਹੋ, ਅੱਜ ਕੱਲ੍ਹ ਨਕਲੀ ਦੁੱਧ ਦੀਆਂ ਖਬਰਾਂ ਬਹੁਤ ਆ ਰਹੀਆਂ ਨੇ। ਕਈ ਵਾਰੀ ਦੁੱਧ ਵਿੱਚ ਖਤਰਨਾਕ ਚੀਜ਼ਾਂ ਮਿਲਾ ਕੇ ਵੇਚਿਆ ਜਾਂਦਾ। ਗੁਰਮੀਤ ਦੇ ਦਿਲ ਵਿੱਚ ਸ਼ੱਕ ਦੀ ਚਿੰਗਾਰੀ ਲੱਗ ਗਈ। ਇੱਕ ਹਫ਼ਤੇ ਵਿੱਚ ਹੀ ਪਿੰਡ ਦੇ ਹੋਰਾਂ ਘਰਾਂ ਵਿੱਚ ਵੀ ਬੱਚਿਆਂ ਨੂੰ ਇਹੋ ਜਿਹੀਆਂ ਤਕਲੀਫਾਂ ਹੋਣ ਲੱਗੀਆਂ। ਬਜ਼ੁਰਗ ਬਾਬਾ ਕਰਮ ਸਿੰਘ ਨੇ ਚੌਪਾਲ ਤੇ ਗੱਲ ਚੇਤੇ ਕੀਤੀ ਕਿ ਇਹ ਤਾਂ ਕੁਝ ਗੜਬੜ ਹੈ ਪਿੰਡ 'ਚ। ਪਿਛਲੇ ਮਹੀਨੇ ਤੱਕ ਬੱਚੇ ਖੇਡਦੇ ਕੁੱਦਦੇ ਰਹਿੰਦੇ ਸਨ, ਹੁਣ ਹਰ ਘਰ 'ਚ ਕੋਈ ਨਾ ਕੋਈ ਬਿਮਾਰੀ ਹੈ। ਸਾਡਾ ਦੁੱਧ ਤਾਂ ਨਹੀਂ। ਲੋਕ ਹੌਲੀ-ਹੌਲੀ ਗੱਲਾਂ ਕਰਨ ਲੱਗੇ। ਕੋਈ ਕਹਿੰਦਾ ਸ਼ਾਇਦ ਲੱਖੇ ਨੇ ਪਾਣੀ ਵਧਾ ਦਿੱਤਾ ਹੋਵੇ, ਕੋਈ ਕਹਿੰਦਾ ਨਹੀਂ, ਪਾਣੀ ਨਾਲ ਤਾਂ ਬਿਮਾਰੀ ਨਹੀਂ ਲੱਗਦੀ, ਸ਼ਾਇਦ ਕੁਝ ਹੋਰ ਹੋਵੇ। ਲੱਖੇ ਦੀ ਅੰਦਰਲੀ ਲੜਾਈ ਲੱਖੇ ਨੂੰ ਵੀ ਪਤਾ ਸੀ ਕਿ ਉਹਨਾਂ ਦੇ ਮਨ ਵਿੱਚ ਕੀ ਚੱਲ ਰਿਹਾ। ਉਹ ਰਾਤ ਨੂੰ ਸੌਂ ਨਹੀਂ ਸੀ ਸਕਦਾ। ਉਸ ਨੂੰ ਆਪਣੇ ਮਨ ਨਾਲ ਲੜਾਈ ਕਰਨੀ ਪੈਂਦੀ ਸੀ। ਉਸ ਨੇ ਅੰਦਰ ਦੀ ਆਵਾਜ਼ ਕਹਿੰਦੀ, ਲੱਖਿਆ, ਜੇ ਤੇਰੇ ਕਾਰਨ ਕਿਸੇ ਬੱਚੇ ਦੀ ਜਾਨ ਨੂੰ ਖਤਰਾ ਹੋ ਗਿਆ ਤਾਂ ਕੀ ਤੂੰ ਆਪਣੇ ਬੱਚਿਆਂ ਦਾ ਚਿਹਰਾ ਦੇਖ ਸਕੇਂਗਾ? ਪਰ ਦੂਜਾ ਮਨ ਕਹਿੰਦਾ, ਲੱਖਿਆ, ਤੂੰ ਹੀ ਨਹੀਂ, ਸਾਰੇ ਕਰਦੇ ਨੇ। ਜੇ ਤੂੰ ਸੱਚਾ ਰਹੇਂਗਾ ਤਾਂ ਸ਼ਹਿਰ ਤੇ ਹੋਰ ਦੁੱਧ ਤੈਨੂੰ ਹਰਾ ਦੇਣਗੇ, ਤੇਰਾ ਘਰ ਕਿਵੇਂ ਚੱਲੇਗਾ? ਇਸ ਲੜਾਈ ਵਿੱਚ ਲੱਖਾ ਹੌਲੀ-ਹੌਲੀ ਲਾਲਚ ਦੇ ਪਾਸੇ ਝੁਕਦਾ ਚਲਾ ਗਿਆ। ਇੱਕ ਦਿਨ ਪਿੰਡ ਦੇ ਨੌਜਵਾਨ ਰਣਜੀਤ ਨੇ ਆਪਣੇ ਘਰ ਆਇਆ ਦੁੱਧ ਇੱਕ ਕੱਚ ਦੇ ਗਲਾਸ ਵਿੱਚ ਪਾ ਕੇ ਧੁੱਪ ਵਿੱਚ ਰੱਖ ਦਿੱਤਾ। ਕੁਝ ਘੰਟਿਆਂ ਬਾਅਦ ਉਸਨੇ ਵੇਖਿਆ ਕਿ ਦੁੱਧ ਉੱਪਰ ਇੱਕ ਅਜੀਬ ਜਿਹਾ ਫੈਨ ਬਣ ਗਿਆ ਏ। ਉਸਨੇ ਤੁਰੰਤ ਆਪਣੇ ਪਿਓ ਕਰਮ ਸਿੰਘ ਨੂੰ ਦਿਖਾਇਆ। ਕਰਮ ਸਿੰਘ ਨੇ ਉਸ ਨੂੰ ਕਿਹਾ, ਇਹ ਤਾਂ ਕੋਈ ਖੇਡ ਹੈ ਬੱਚਿਆ, ਅਸਲ ਦੁੱਧ ਕਦੇ ਵੀ ਇਹੋ ਜਿਹਾ ਨਹੀਂ ਹੁੰਦਾ। ਸਾਨੂੰ ਪਿੰਡ ਦੇ ਲੋਕਾਂ ਨੂੰ ਇਕੱਠੇ ਹੋ ਕੇ ਇਸ ਗੱਲ ਦਾ ਹੱਲ ਲੱਭਣਾ ਪਵੇਗਾ। ਪਿੰਡ ਦੀ ਮੀਟਿੰਗ ਹੋਈ। ਅਗਲੇ ਐਤਵਾਰ ਚੌਪਾਲ ਤੇ ਸਾਰੇ ਲੋਕ ਇਕੱਠੇ ਹੋਏ। ਬਾਬਾ ਕਰਮ ਸਿੰਘ ਨੇ ਸਾਰੇ ਲੋਕਾਂ ਨੂੰ ਕਿਹਾ, ਸਾਡੇ ਬੱਚੇ ਬਿਮਾਰ ਪੈ ਰਹੇ ਨੇ, ਬਜ਼ੁਰਗਾਂ ਦੀ ਤਬੀਅਤ ਖਰਾਬ ਹੈ। ਇਸ ਦਾ ਕਾਰਨ ਸਾਡਾ ਦੁੱਧ ਆ ਜਾਂ ਕੁਝ ਹੋਰ? ਆਓ ਇਸ ਦੀ ਜਾਂਚ ਕਰੀਏ। ਲੋਕਾਂ ਨੇ ਫੈਸਲਾ ਕੀਤਾ ਕਿ ਉਹ ਦੁੱਧ ਟੈਸਟ ਕਰਵਾਉਣ ਲਈ ਸ਼ਹਿਰ ਦੀ ਲੈਬੋਰਟਰੀ ਵਿੱਚ ਲੈ ਜਾਣਗੇ। ਇਹ ਸੁਣ ਕੇ ਲੱਖੇ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਦਾ ਮਨ ਬਹੁਤ ਡਰ ਗਿਆ ਸੀ ਤੇ ਉਹ ਅੱਗੇ ਹੀ ਅੱਗੇ ਸੋਚ ਰਿਹਾ ਸੀ ਕਿ ਇਹ ਸਭ ਕੀ ਹੋ ਰਿਹਾ ਏ।
ਅਗਲੇ ਦਿਨ ਜਾ ਕੇ ਪਿੰਡ ਵਾਲਿਆਂ ਨੇ ਸ਼ਹਿਰ ਦੀ ਲੈਬੋਰਟਰੀ ਵਿੱਚ ਦੁੱਧ ਦੀ ਜਾਂਚ ਕਰਵਾਉਣ ਗਏ। ਰਣਜੀਤ, ਗੁਰਮੀਤ ਤੇ ਬਾਬਾ ਕਰਮ ਸਿੰਘ, ਇਹ ਤਿੰਨ ਲੋਕ ਦੁੱਧ ਦਾ ਸੈਂਪਲ ਲੈ ਕੇ ਸ਼ਹਿਰ ਚਲੇ ਗਏ। ਲੱਖਾ ਇਹ ਸਾਰਾ ਕੁਝ ਦੂਰੋਂ ਦੇਖ ਰਿਹਾ ਸੀ। ਉਸ ਦਾ ਦਿਲ ਧੜਕ ਰਿਹਾ ਸੀ। ਉਸ ਨੇ ਸੋਚਿਆ, ਜੇ ਸੱਚ ਸਾਹਮਣੇ ਆ ਗਿਆ ਤਾਂ ਲੋਕ ਮੇਰਾ ਬੇਸਕਾਰ ਕਰ ਦੇਣਗੇ, ਮੇਰੇ ਬੱਚੇ ਵੀ ਸ਼ਰਮ ਨਾਲ ਪਿੰਡ 'ਚ ਮੂੰਹ ਨਹੀਂ ਦਿਖਾ ਸਕਣਗੇ। ਅਜਿਹਾ ਉਹ ਮਨ ਦੇ ਵਿੱਚ ਸੋਚ ਰਿਹਾ ਸੀ। ਸੋਚ-ਸੋਚ ਕੇ ਉਹ ਅੰਦਰੋਂ ਹੀ ਅੰਦਰ ਦੁਖੀ ਹੋ ਰਿਹਾ ਸੀ, ਪਰ ਕੁਝ ਵੀ ਕਰ ਨਾ ਸਕਿਆ। ਉਸ ਦਾ ਮਨ ਅੰਦਰੋਂ ਅੰਦਰ ਦੁਖੀ ਹੋ ਰਿਹਾ ਸੀ। ਅਗਲੇ ਦਿਨ ਪਿੰਡ ਦੇ ਕੁਝ ਵੱਡੇ ਨੌਜਵਾਨ ਡਿਪਟੀ ਕਮਿਸ਼ਨਰ ਦਫ਼ਤਰ ਗਏ। ਉਹਨਾਂ ਕੋਲ ਲੈਬ ਦੀ ਰਿਪੋਰਟ ਵੀ ਸੀ। ਬਾਬਾ ਕਰਮ ਸਿੰਘ ਨੇ ਅਧਿਕਾਰੀਆਂ ਨੂੰ ਸਾਰਾ ਹਾਲ ਸੁਣਾਇਆ। ਸਾਹਿਬ ਜੀ, ਸਾਡਾ ਪਿੰਡ ਨਕਲੀ ਦੁੱਧ ਕਾਰਨ ਬਰਬਾਦ ਹੋ ਰਿਹਾ, ਬੱਚੇ ਬਿਮਾਰ ਹੋ ਰਹੇ ਨੇ। ਅਸੀਂ ਜਾਂਚ ਕਰਵਾਈ ਤੇ ਸਾਬਤ ਹੋ ਗਿਆ ਕਿ ਦੁੱਧ ਵਿੱਚ ਖਤਰਨਾਕ ਰਸਾਇਣ ਮਿਲੇ ਹੋਏ ਹਨ। ਸਾਨੂੰ ਨਿਆਂ ਚਾਹੀਦਾ। ਅਧਿਕਾਰੀਆਂ ਨੇ ਗੰਭੀਰਤਾ ਨਾਲ ਕਿਹਾ, ਇਹ ਬਹੁਤ ਵੱਡੀ ਗੱਲ ਹੈ। ਨਕਲੀ ਦੁੱਧ ਸਿਰਫ ਤੁਹਾਡੇ ਪਿੰਡ 'ਚ ਨਹੀਂ, ਹੋਰ ਜਗ੍ਹਾ ਵੀ ਵੇਚਿਆ ਜਾ ਸਕਦਾ। ਅਸੀਂ ਫੌਰਨ ਕਾਰਵਾਈ ਕਰਾਂਗੇ। ਦੋ ਦਿਨ ਪਹਿਲਾਂ ਦੋ ਦਿਨਾਂ ਵਿੱਚ ਹੀ ਪੁਲਿਸ ਨੇ ਧਰਮਪੁਰੇ ਦੇ ਨੇੜਲੇ ਨੇੜਲੇ ਇਲਾਕਿਆਂ ਵਿੱਚ ਛਾਪੇਮਾਰੀ ਸ਼ੁਰੂ ਕਰ ਦਿੱਤੀ। ਭੀਮੇ ਦੇ ਘਰ ਤੇ ਗੋਦਾਮ ਵਿੱਚੋਂ ਬੈਗਾਂ ਤੇ ਬੈਗ ਯੂਰੀਆ, ਡਿਟਰਜੈਂਟ, ਰੰਗ ਅਤੇ ਰਸਾਇਣ ਮਿਲੇ। ਪੁਲਿਸ ਨੇ ਭੀਮੇ ਨੂੰ ਗ੍ਰਿਫਤਾਰ ਕਰ ਲਿਆ। ਪੱਤਰਕਾਰ ਵੀ ਖਬਰ ਸੁਣ ਕੇ ਪਿੰਡ ਆ ਗਏ।
ਉਹਨਾਂ ਨੇ ਤਸਵੀਰਾਂ ਖਿੱਚੀਆਂ, ਅਖਬਾਰ ਵਿੱਚ ਵੱਡੀਆਂ-ਵੱਡੀਆਂ ਸੁਰਖੀਆਂ ਬਣਾਈਆਂ। ਪੰਜਾਬ ਦੇ ਪਿੰਡ ਵਿੱਚ ਨਕਲੀ ਦੁੱਧ ਦਾ ਖੁਲਾਸਾ, ਲੋਕਾਂ ਦੀ ਜ਼ਿੰਦਗੀ ਖਤਰੇ ਵਿੱਚ। ਲੱਖੇ ਨੂੰ ਵੀ ਪੁਲਿਸ ਨੇ ਪੁੱਛਗਿੱਛ ਲਈ ਬੁਲਾਇਆ। ਉਸਨੇ ਸਭ ਕੁਝ ਸੱਚ-ਸੱਚ ਦੱਸ ਦਿੱਤਾ ਕਿ ਭੀਮੇ ਨੇ ਉਸ ਨੂੰ ਇਹ ਰਾਹ ਦਿਖਾਇਆ ਸੀ, ਕਿਵੇਂ ਲਾਲਚ ਵਿੱਚ ਆ ਕੇ ਉਹ ਗਲਤ ਕੰਮ ਕਰਨ ਲੱਗ ਪਿਆ। ਕਾਨੂੰਨ ਨੇ ਉਸ ਨੂੰ ਦੋਸ਼ੀ ਮੰਨਿਆ, ਪਰ ਪਿੰਡ ਦੇ ਲੋਕਾਂ ਨੇ ਉਸ ਦੀ ਮੰਗ ਕੀਤੀ ਕਿ ਉਸ ਨੂੰ ਇੱਕ ਮੌਕਾ ਹੋਰ ਦਿੱਤਾ ਜਾਵੇ। ਬਾਬਾ ਕਰਮ ਸਿੰਘ ਨੇ ਕਿਹਾ, ਲੱਖੇ ਨੇ ਗਲਤੀ ਕੀਤੀ ਹੈ, ਪਰ ਉਸਨੇ ਸਾਡੇ ਸਾਹਮਣੇ ਆਪਣਾ ਜੁਰਮ ਕਬੂਲ ਕੀਤਾ। ਜੇ ਅਸੀਂ ਤੁਹਾਨੂੰ ਤਬਾਹ ਕਰਾਂਗੇ ਤਾਂ ਉਸ ਦਾ ਪਰਿਵਾਰ ਵੀ ਬਰਬਾਦ ਹੋ ਜਾਵੇਗਾ। ਉਸ ਨੂੰ ਚੇਤਾਵਨੀ ਦੇ ਕੇ ਛੱਡ ਦਿੱਤਾ ਗਿਆ ਤਾਂ ਅਗਲੇ ਦਿਨ ਕਦੇ ਵੀ ਸਮਾਂ ਨਾ ਆਵੇ ਇਹ ਜਿਹਾ। ਅਧਿਕਾਰੀਆਂ ਨੇ ਲੋਕਾਂ ਦੀ ਬੇਨਤੀ ਮੰਨ ਲਈ। ਲੱਖੇ ਨੂੰ ਸ਼ਰਤਾਂ ਦੇ ਨਾਲ ਛੱਡਿਆ ਗਿਆ ਕਿ ਹੁਣ ਉਹ ਸਿਰਫ ਸੱਚਾ ਤੇ ਸਾਫ਼ ਦੁੱਧ ਹੀ ਵੇਚੇਗਾ। ਲੱਖਾ ਹੁਣ ਬਦਲ ਗਿਆ ਸੀ। ਉਸਨੇ ਆਪਣੇ ਗਲਤ ਕੰਮ ਤੋਂ ਸਿੱਖ ਲਿਆ ਸੀ। ਉਸਨੇ ਨਵੀਆਂ ਤੇ ਸਿਹਤਮੰਦ ਗਾਵਾਂ ਮੱਝਾਂ ਖਰੀਦੀਆਂ। ਉਹ ਲੋਕਾਂ ਨੂੰ ਸਿਰਫ ਖਾਲਿਸ ਦੁੱਧ ਹੀ ਦੇਣ ਲੱਗਾ। ਕੁਝ ਸਮੇਂ ਬਾਅਦ ਲੋਕਾਂ ਦਾ ਭਰੋਸਾ ਹੌਲੀ-ਹੌਲੀ ਮੁੜ ਬਣ ਗਿਆ। ਲੱਖਾ ਅਕਸਰ ਚੌਪਾਲ ਤੇ ਖੜਾ ਹੋ ਕੇ ਕਹਿੰਦਾ, ਭੈਣ ਭਰਾ ਮੇਰਿਓ, ਮੈਂ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਕੀਤੀ ਸੀ। ਪੈਸੇ ਲਈ ਜ਼ਮੀਰ ਵੇਚਣਾ ਸਭ ਤੋਂ ਵੱਡਾ ਪਾਪ ਹੈ। ਮੈਂ ਤੁਹਾਨੂੰ ਬਚਨ ਦਿੰਦਾ ਕਿ ਹੁਣ ਤੋਂ ਮੈਂ ਕਦੇ ਵੀ ਨਕਲੀ ਦੁੱਧ ਨਹੀਂ ਵੇਚਾਂਗਾ ਤੇ ਨਾ ਹੀ ਕੋਈ ਗਲਤੀ ਕਰਾਂਗਾ। ਉਸਨੇ ਪਿੰਡ ਵਾਲਿਆਂ ਅੱਗੇ ਬੇਨਤੀ ਕੀਤੀ। ਸਾਰੇ ਪਿੰਡ ਵਾਲਿਆਂ ਨੇ ਉਸ ਦਾ ਸਾਥ ਦਿੱਤਾ ਤੇ ਉਸ ਨੂੰ ਇੱਕ ਮੌਕਾ ਹੋਰ ਦਿੱਤਾ। ਹੁਣ ਲੱਖਾ ਇਮਾਨਦਾਰੀ ਨਾਲ ਕੰਮ ਕਰ ਰਿਹਾ ਸੀ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਲਾਲਚ ਵਿੱਚ ਕਦੇ ਅਸੀਂ ਬੁਰੇ ਕੰਮ ਕਰ ਦਿੰਦੇ ਹਾਂ, ਪਰ ਉਸ ਲਾਲਚ ਦਾ ਨਤੀਜਾ ਹਮੇਸ਼ਾ ਬੁਰਾ ਹੁੰਦਾ ਹੈ। ਇਸ ਲਈ ਸਾਨੂੰ ਹਮੇਸ਼ਾ ਜੋ ਪਰਮਾਤਮਾ ਨੇ ਦਿੱਤਾ ਉਹਨੇ ਵਿੱਚ ਸਬਰ ਰੱਖਣਾ ਚਾਹੀਦਾ। ਕਦੇ ਵੀ ਲਾਲਚ ਕਰਕੇ ਬੁਰਾ ਕੰਮ ਨਹੀਂ ਕਰਨਾ ਚਾਹੀਦਾ। ਸਭ ਤੋਂ ਵੱਡੀ ਗੱਲ, ਕਦੇ ਵੀ ਕਿਸੇ ਦੀ ਸਿਹਤ ਦੇ ਨਾਲ ਸਾਨੂੰ ਕਦੇ ਵੀ ਖਿਲਵਾੜ ਨਹੀਂ ਕਰਨੀ ਚਾਹੀਦੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਆਵਾਂਗੇ। ਮਿਲਦੇ ਹਾਂ ਜੀ ਅਗਲੀ ਕਹਾਣੀ ਦੇ ਨਾਲ, ਜਦ ਤੱਕ ਲਈ ਧੰਨਵਾਦ।